ਧੰਨ ਧੰਨ ਸਤਿਗੁਰੂ ਨਾਨਕ ਦੇਵ ਜੀ ਮਹਾਰਾਜ ਲੁਕਾਈ ਨੂੰ ਤਾਰਦੇ ਹੋਏ ਰੋਮ ਦੇਸ਼ ਦੇ ਵਿੱਚ ਪਹੁੰਚਦੇ ਨੇ। ਕੀ ਵੇਖਿਆ, ਚਾਰੇ ਪਾਸੇ ਹਾਹਾਕਾਰ ਮੱਚੀ ਹੋਈ ਹੈ, ਲੋਕ ਬੜੇ ਪਰੇਸ਼ਾਨ ਨੇ, ਭੁੱਖਮਰੀ ਫੈਲੀ ਹੋਈ ਹੈ, ਕੋਈ ਕਿਸੇ ਦਾ ਸਤਿਕਾਰ ਨਹੀਂ ਕਰਦਾ, ਆਓ ਭਗਤ ਕੋਈ ਕਿਸੇ ਦੀ ਨਹੀਂ ਕਰਦਾ। ਸਤਿਗੁਰੂ ਮਹਾਰਾਜ ਚਲਦੇ ਚਲਦੇ ਇਸ ਰੋਮ ਦੇਸ਼ ਦੇ ਰਾਜੇ ਦੇ ਮਹਿਲਾਂ ਦੇ ਅੱਗੇ ਜਾ ਖਲੋਂਦੇ ਨੇ। ਦਰਬਾਨ ਖੜ੍ਹੇ ਨੇ ਦੁਆਰ 'ਤੇ, ਤੇ ਸਤਿਗੁਰੂ ਮਹਾਰਾਜ ਨੇ ਦਰਬਾਨਾਂ ਨੂੰ ਪੁੱਛਿਆ, ਭਾਈ ਮੈਂ ਇਸ ਦੇਸ਼ ਦੇ ਰਾਜੇ ਨੂੰ ਮਿਲਣਾ ਹੈ। ਤੇ ਦਰਬਾਨ ਕਹਿਣ ਲੱਗੇ, ਮਹਾਂਪੁਰਸ਼ੋ, ਤੁਸੀਂ ਰਾਜੇ ਨੂੰ ਮਿਲ ਕੇ ਕੀ ਲੈਣਾ? ਇਹ ਰਾਜਾ ਬੜਾ ਜ਼ਾਲਮ ਹੈ, ਬੜਾ ਅਹੰਕਾਰੀ ਹੈ, ਪੀਰਾਂ ਫਕੀਰਾਂ ਨੂੰ ਵੀ ਲੁੱਟ ਲੈਂਦਾ ਹੈ। ਤੇ Guru Nanak Dev Ji ਮਹਾਰਾਜ ਕਹਿਣ ਲੱਗੇ, ਐਸਾ ਕੀ ਹੈ ਭਾਈ? ਕਹਿਣ ਲੱਗੇ, ਮਹਾਰਾਜ, ਇਹ ਬਾਦਸ਼ਾਹ, ਇਸ ਦਾ ਨਾਮ ਕਾਰੂ ਬਾਦਸ਼ਾਹ ਹੈ, ਰੋਮ ਦੇਸ਼ ਦਾ ਬਾਦਸ਼ਾਹ, ਬੜਾ ਲਾਲਚੀ ਹੈ, ਧਨ ਪਦਾਰਥ ਇਕੱਠਾ ਕਰਨ ਦਾ ਲੋਭ ਹੈ ਇਸ ਨੂੰ। ਘਰਾਂ ਦੇ ਵਿੱਚ ਜਿਤਨਾ ਵੀ ਪ੍ਰਜਾ ਦੇ ਕੋਲ ਧਨ ਹੈ, ਸਭ ਇਸ ਨੇ ਲੁੱਟ ਕੇ ਆਪਣੇ ਖਜ਼ਾਨੇ ਭਰ ਲਏ ਨੇ। ਸੇਠ ਅਮੀਰ ਕੋਈ ਵੀ ਇਸ ਤੋਂ ਨਹੀਂ ਬਚ ਸਕਿਆ, ਸਭਨਾਂ ਨੂੰ ਪਕੜ ਕੇ ਇਸ ਨੇ ਕੈਦਖਾਨੇ ਦੇ ਵਿੱਚ ਕੈਦ ਕਰ ਲਿਆ ਤੇ ਸਾਰਾ ਧਨ ਲੁੱਟ ਕੇ ਆਪਣੇ ਖਜ਼ਾਨੇ ਭਰ ਲਏ ਨੇ। 40 ਗੰਜ ਜੋੜੀ ਬੈਠਾ ਹੈ ਇਹ ਕਾਰੂ ਬਾਦਸ਼ਾਹ ਧਨ ਦੇ ਨਾਲ। ਸਤਿਗੁਰੂ ਮਹਾਰਾਜ ਕਹਿਣ ਲੱਗੇ, ਇਤਨਾ ਜ਼ਾਲਮ ਹੈ ਭਾਈ, ਇਸ ਨੇ ਪ੍ਰਜਾ ਦਾ ਧਨ ਵੀ ਇਕੱਠਾ ਕਰ ਲਿਆ ਹੈ ਖੋਹ ਖੋਹ ਕੇ। ਹਾਂ ਮਹਾਰਾਜ, ਹੁਣ ਤਾਂ ਇਸ ਦੇ ਜ਼ੁਲਮ ਦੀ, ਇਸ ਦੇ ਲਾਲਚ ਦੀ ਹੱਦ ਇਹ ਹੋਈ ਪਈ ਹੈ ਕਿ ਇਸ ਨੇ ਐਲਾਨ ਕਰ ਦਿੱਤਾ ਕਿ ਜਿਸ ਕੋਲ ਵੀ ਕੋਈ ਧਨ ਹੈ ਉਹ ਜਲਦੀ ਆ ਕੇ ਖਜ਼ਾਨੇ ਦੇ ਵਿੱਚ ਜਮ੍ਹਾਂ ਕਰਵਾ ਦੇਵੋ। ਪੀਰਾਂ ਫਕੀਰਾਂ ਕੋਲ ਵੀ ਧਨ ਜੋ ਹੈ ਇਸ ਨੇ ਸਾਰਾ ਖੋਹ ਕੇ ਆਪਣੇ ਖਜ਼ਾਨੇ ਵਿੱਚ ਪਾਇਆ ਹੋਇਆ ਹੈ ਤੇ ਅੱਜ ਵਜ਼ੀਰਾਂ ਨੂੰ ਇਕੱਠੇ ਕਰਕੇ ਇਸ ਨੇ ਦਰਬਾਰ ਦੇ ਵਿੱਚ ਬੁਲਾਇਆ ਹੈ ਤੇ ਪੁੱਛਣਾ ਕੀਤਾ ਕਿ ਜਿਸ ਦੇ ਕੋਲ ਵੀ ਧਨ ਹੈ ਉਹ ਸਾਰਾ ਖਜ਼ਾਨੇ ਦੇ ਵਿੱਚ ਜਮ੍ਹਾਂ ਕਰਾਇਆ ਜਾਵੇ। ਇਹ ਵਜ਼ੀਰ ਕਹਿਣ ਲੱਗੇ, ਮਹਾਰਾਜ, ਹੁਣ ਆਪਣੇ ਰਾਜ ਦੇ ਵਿੱਚ ਕਿਸੇ ਕੋਲ ਵੀ ਇੱਕ ਦਮੜੀ ਵੀ ਨਹੀਂ ਹੈ।
ਤੇ ਇਹ ਰਾਜਾ ਕਹਿਣ ਲੱਗਾ, ਇਸ ਤਰ੍ਹਾਂ ਕਰੋ, ਐਲਾਨ ਕਰ ਦੇਵੋ ਕਿ ਜੋ ਵੀ ਇੱਕ ਚਾਂਦੀ ਦਾ ਰੁਪਈਆ ਖਜ਼ਾਨੇ ਦੇ ਵਿੱਚ ਜਮ੍ਹਾਂ ਕਰਾਉਂਦਾ ਹੈ, ਮੈਂ ਉਸ ਦੇ ਨਾਲ ਆਪਣੀ ਪੁੱਤਰੀ ਦਾ ਵਿਆਹ ਕਾਰਜ ਕਰ ਦੇਵਾਂਗਾ। ਸਾਰੇ ਦੇਸ਼ ਦੇ ਵਿੱਚ ਐਲਾਨ ਕਰ ਦਿੱਤਾ। ਤੇ ਜਦ ਇਹ ਐਲਾਨ ਇੱਕ ਨੌਜਵਾਨ ਨੇ ਸੁਣਿਆ ਤੇ ਦੌੜ ਕੇ ਆਪਣੀ ਮਾਂ ਦੇ ਕੋਲ ਜਾਂਦਾ ਹੈ। ਮਾਂ, ਮੈਨੂੰ ਇੱਕ ਚਾਂਦੀ ਦਾ ਰੁਪਈਆ ਦੇ, ਮੈਂ ਰਾਜੇ ਦੀ ਪੁੱਤਰੀ ਦੇ ਨਾਲ ਵਿਆਹ ਕਰਵਾਉਣਾ ਹੈ, ਵਿਆਹ ਕਰਵਾਉਣਾ ਹੈ ਮੈਂ ਰਾਜੇ ਦੀ ਪੁੱਤਰੀ ਦੇ ਨਾਲ। ਤੇ ਮਾਂ ਕਹਿਣ ਲੱਗੀ, ਪੁੱਤਰ, 1 ਰੁਪਈਆ ਕਿੱਥੇ, ਘਰ ਦੇ ਵਿੱਚ ਤਾਂ ਇੱਕ ਦਾਣਾ ਖਾਣ ਨੂੰ ਵੀ ਨਹੀਂ ਹੈ। ਘਰ ਦੇ ਵਿੱਚ ਜੋ ਕੁਝ ਸੀ ਇਸ ਰਾਜੇ ਨੇ ਪਹਿਲਾਂ ਹੀ ਲੁੱਟ ਲਿਆ ਹੈ। ਕਿਸੇ ਦੇ ਘਰ ਕੋਈ ਰੁਪਈਆ ਨਹੀਂ, ਸਾਰੇ ਇਸ ਰਾਜੇ ਨੇ ਲੁੱਟ ਕੇ ਆਪਣੇ ਖਜ਼ਾਨੇ ਭਰ ਲਏ ਨੇ। ਮੈਂ ਤੈਨੂੰ 1 ਰੁਪਈਆ ਕਿੱਥੋਂ ਦੇਵਾਂ? ਜਿੱਦ ਕਰਨ ਲੱਗ ਜਾਂਦਾ ਹੈ ਮਾਂ ਦੇ ਕੋਲ, ਮਾਂ, ਮੈਂ ਰਾਜੇ ਦੀ ਪੁੱਤਰੀ ਦੇ ਨਾਲ ਵਿਆਹ ਕਰਾਉਣਾ ਹੈ। ਰਾਜੇ ਨੇ ਐਲਾਨ ਕੀਤਾ ਹੈ, ਜੋ ਵੀ ਚਾਂਦੀ ਦਾ ਰੁਪਈਆ ਲਿਆਵੇਗਾ ਉਸ ਦੇ ਨਾਲ ਮੈਂ ਆਪਣੀ ਪੁੱਤਰੀ ਦਾ ਵਿਆਹ ਕਾਰਜ ਕਰ ਦੇਵਾਂਗਾ। ਮਾਂ ਕਹਿਣ ਲੱਗੀ, ਪੁੱਤਰ, ਇਹ ਲਾਲਚ ਦੇ ਰਿਹਾ ਹੈ, ਜੇ ਕਿਸੇ ਦੇ ਕੋਲ ਕੋਈ ਪੈਸਾ ਹੋਇਆ ਤਾਂ ਇਸ ਨੇ ਨਾਲ ਤਾਂ ਪੈਸਾ ਵੀ ਲੁੱਟ ਲੈਣਾ ਹੈ ਤੇ ਨਾਲੇ ਉਸ ਨੂੰ ਮਾਰ ਮੁਕਾਉਣਾ ਹੈ। ਇਹ ਲਾਲਚ ਦੇ ਰਿਹਾ ਹੈ, ਪਰ ਪੈਸਾ ਕਿਸੇ ਕੋਲ ਕਿੱਥੇ ਹੈ, ਸਾਰੇ ਇਸ ਨੇ ਪਹਿਲਾਂ ਹੀ ਲੁੱਟ ਲਏ ਨੇ। ਰੋਣ ਲੱਗ ਜਾਂਦਾ ਹੈ, ਜਿੱਦ ਕਰਨ ਲੱਗ ਜਾਂਦਾ ਹੈ ਮਾਂ ਦੇ ਸਾਹਮਣੇ। ਤੇ ਮਾਂ ਕਹਿੰਦੀ ਹੈ, ਪੁੱਤਰ, ਇਸ ਤਰ੍ਹਾਂ ਕਰ, ਮੈਂ ਤੈਨੂੰ ਇੱਕ ਜੁਗਤੀ ਦੱਸਦੀ ਹਾਂ, ਜੇ ਤੂੰ ਨਹੀਂ ਹਟਦਾ, ਜਾ ਜਦੋਂ ਤੇਰੇ ਪਿਤਾ ਦੀ ਮੌਤ ਹੋਈ ਸੀ ਤਾਂ ਉਸ ਨੂੰ ਦਫਨਾਉਂਦੇ ਸਮੇਂ ਉਸ ਦੇ ਮੂੰਹ ਦੇ ਵਿੱਚ ਇੱਕ ਚਾਂਦੀ ਦਾ ਰੁਪਈਆ ਰੱਖਿਆ ਸੀ। ਤੇਰੇ ਪਿਤਾ ਦੇ ਮੂੰਹ ਦੇ ਵਿੱਚ ਚਾਂਦੀ ਦਾ ਰੁਪਈਆ ਪਾਇਆ ਸੀ ਦਫਨਾਉਣ ਦੇ ਸਮੇਂ। ਇਹ ਵਿਧੀ ਹੈ, ਜਦ ਕੋਈ ਮਰ ਜਾਂਦਾ ਹੈ ਮੁਸਲਮਾਨ ਵੀਰ, ਉਸ ਦੇ ਮੂੰਹ ਦੇ ਵਿੱਚ 1 ਰੁਪਈਆ ਜਾਂ ਦਮੜੀ ਆਪਣੀ ਹੈਸੀਅਤ ਦੇ ਅਨੁਸਾਰ ਰੱਖਦੇ ਨੇ। ਇਸੇ ਤਰ੍ਹਾਂ ਹੋਇਆ, ਜਦ ਮਾਂ ਨੇ ਦੱਸਿਆ ਕਿ ਤੇਰੇ ਪਿਤਾ ਦੇ ਮੂੰਹ ਦੇ ਵਿੱਚ ਇੱਕ ਚਾਂਦੀ ਦਾ ਰੁਪਈਆ ਰੱਖਿਆ ਸੀ ਤੇ ਜਾ ਉਹ ਕੱਢ ਲੈ। ਦੌੜ ਕੇ ਜਾਂਦਾ ਹੈ, ਆਪਣੇ ਪਿਤਾ ਦੀ ਜਾ ਕੇ ਕਬਰ ਪੁੱਟਦਾ ਹੈ ਤੇ ਉਸ ਦੇ ਮੁਖ ਦੇ ਵਿੱਚੋਂ ਉਹ ਚਾਂਦੀ ਦਾ ਰੁਪਈਆ ਕੱਢ ਕੇ ਦਰਬਾਰ ਦੇ ਵਿੱਚ ਪਹੁੰਚ ਜਾਂਦਾ ਹੈ। ਜਾ ਰਾਜੇ ਨੂੰ ਆਖਦਾ ਹੈ ਕਿ ਆਹ ਲਓ ਚਾਂਦੀ ਦਾ ਰੁਪਈਆ ਤੇ ਮੇਰੇ ਨਾਲ ਆਪਣੀ ਪੁੱਤਰੀ ਦਾ ਵਿਆਹ ਕਰ ਦੇਵੋ।
ਰਾਜੇ ਨੇ ਰੁਪਈਆ ਦੇਖਿਆ ਤੇ ਝੱਟ ਉਸ ਨੂੰ ਗ੍ਰਿਫਤਾਰ ਕਰਵਾ ਲਿਆ ਕਿ ਦੱਸ ਇਹ ਕਿੱਥੋਂ ਲੈ ਕੇ ਆਇਆ ਹੈ। ਵਜ਼ੀਰਾਂ ਨੂੰ ਝਿੜਕਾਂ ਮਾਰਨੀਆਂ ਕੀਤੀਆਂ ਕਿ ਤੁਸੀਂ ਕਹਿ ਰਹੇ ਹੋ ਕਿ ਸਾਰੇ ਰਾਜ ਦੇ ਵਿੱਚ ਕੋਈ ਦਮੜੀ ਵੀ ਨਹੀਂ ਹੈ, ਆਹ ਚਾਂਦੀ ਦਾ ਰੁਪਈਆ ਕਿੱਥੋਂ ਆ ਗਿਆ? ਇਸ ਨੌਜਵਾਨ ਨੂੰ ਗ੍ਰਿਫਤਾਰ ਕਰਕੇ ਕੈਦਖਾਨੇ ਵਿੱਚ ਪਾ ਦਿੱਤਾ ਜਾਂਦਾ ਹੈ। ਕੁੱਟਣਾ ਮਾਰਨਾ ਕੀਤਾ ਤੇ ਪੁੱਛਿਆ, ਦੱਸ ਕਿੱਥੋਂ ਲੈ ਕੇ ਆਇਆ ਹੈ ਇਹ ਚਾਂਦੀ ਦਾ ਰੁਪਈਆ? ਤਾਂ ਉਸ ਨੌਜਵਾਨ ਨੇ ਸਾਰੀ ਵਾਰਤਾ ਦੱਸੀ, ਆਖਣ ਲੱਗਿਆ ਕਿ ਮੇਰੇ ਘਰ ਦੇ ਵਿੱਚ ਕੁਝ ਨਹੀਂ ਹੈ, ਇਹ ਜੋ ਚਾਂਦੀ ਦਾ ਰੁਪਈਆ ਹੈ ਮੈਂ ਆਪਣੇ ਪਿਤਾ ਦੀ ਕਬਰ ਪੱਟ ਕੇ ਉਸ ਦੇ ਮੂੰਹ ਦੇ ਵਿੱਚੋਂ ਕੱਢ ਕੇ ਲੈ ਕੇ ਆਇਆ ਹਾਂ। ਕੈਦਖਾਨੇ ਵਿੱਚ ਪਾ ਦਿੱਤਾ ਜਾਂਦਾ ਹੈ ਇਸ ਨੌਜਵਾਨ ਨੂੰ ਤੇ ਕਾਰੂ ਬਾਦਸ਼ਾਹ ਹੁਕਮ ਦੇ ਦਿੰਦਾ ਹੈ ਕਿ ਸਾਰੀਆਂ ਕਬਰਾਂ ਪੱਟ ਕੇ ਉਹਨਾਂ ਦੇ ਮੂੰਹ ਦੇ ਵਿੱਚੋਂ ਜੋ ਰੁਪਈਏ ਹਨ ਕੱਢ ਕੇ ਲਿਆ ਕੇ ਖਜ਼ਾਨੇ ਦੇ ਵਿੱਚ ਪਾ ਦਿਓ। ਐਸਾ ਹੈ ਕਾਰੂ ਬਾਦਸ਼ਾਹ। ਦਰਬਾਨ ਦੱਸ ਰਹੇ ਨੇ ਸਤਿਗੁਰੂ ਨਾਨਕ ਦੇਵ ਜੀ ਮਹਾਰਾਜ ਨੂੰ। ਤੇ ਸਤਿਗੁਰੂ ਮਹਾਰਾਜ ਕਹਿਣ ਲੱਗੇ, ਇਸ ਤਰ੍ਹਾਂ ਕਰੋ ਭਾਈ, ਇਸ ਬਾਦਸ਼ਾਹ ਨੂੰ ਕਹੋ ਕਿ ਬਾਹਰ ਪੀਰ ਆਏ ਨੇ ਤੁਹਾਨੂੰ ਮਿਲਣ ਵਾਸਤੇ, ਸਾਧੂ ਜਨ ਆਏ ਨੇ, ਤੁਹਾਨੂੰ ਮਿਲਣਾ ਚਾਹੁੰਦੇ ਨੇ। ਤੇ ਦਰਬਾਨ ਕਹਿਣ ਲੱਗੇ, ਮਹਾਰਾਜ ਜੇ ਇਸ ਤਰ੍ਹਾਂ ਕਿਹਾ ਤਾਂ ਉਹਨੇ ਕਦੇ ਨਹੀਂ ਮਿਲਣਾ ਤੁਹਾਨੂੰ, ਕਿਸੇ ਨੂੰ ਦਾਨ ਦੇ ਕੇ ਰਾਜੀ ਨਹੀਂ। ਜੇ ਆਖਿਆ ਕਿ ਸਾਧੂ ਜਨ ਆਏ ਹੈ, ਇਸ ਨੇ ਸੋਚਣਾ ਹੈ ਕਿ ਕੁਝ ਮੰਗਣ ਲਈ ਆਏ ਹੋਣਗੇ, ਨਹੀਂ ਮਿਲਣਾ। ਤੇ ਸਤਿਗੁਰੂ ਮਹਾਰਾਜ ਕਹਿਣ ਲੱਗੇ, ਤੁਸੀਂ ਭਾਈ ਇਸ ਤਰ੍ਹਾਂ ਜਾ ਕੇ ਆਖਣਾ ਹੈ ਕਿ ਕੋਈ ਮਹਾਂਪੁਰਸ਼ ਆਏ ਨੇ, ਤੁਹਾਨੂੰ ਕੁਝ ਦੇ ਕੇ ਜਾਣਾ ਹੈ, ਤੁਹਾਨੂੰ ਕੁਝ ਦੇ ਕੇ ਜਾਣਾ ਹੈ, ਖਜ਼ਾਨੇ ਵਿੱਚ ਜਮ੍ਹਾਂ ਕਰਵਾਉਣਾ ਹੈ ਤੇ ਤੁਹਾਨੂੰ ਜਾ ਕੇ ਮਿਲਣਾ ਪੈਣਾ ਹੈ। ਬਾਹਰ ਬੈਠ ਜਾਂਦੇ ਨੇ ਸਤਿਗੁਰੂ ਮਹਾਰਾਜ ਆਸਣ ਲਾ ਕੇ ਤੇ ਕਾਰੂ ਬਾਦਸ਼ਾਹ ਨੂੰ ਸੁਨੇਹਾ ਲਾ ਦਿੱਤਾ ਜਾਂਦਾ ਹੈ। ਤੇ ਰਾਜਾ ਲਾਲਚ ਵਿੱਚ ਦੌੜ ਕੇ ਆਉਂਦਾ ਹੈ ਸਤਿਗੁਰੂ ਮਹਾਰਾਜ ਨੂੰ ਮਿਲਣ ਵਾਸਤੇ ਤੇ ਕੀ ਵੇਖਦਾ ਹੈ ਕਿ ਸਤਿਗੁਰੂ ਮਹਾਰਾਜ ਬੈਠੇ ਹੋਏ ਠਿੱਕਰੀਆਂ ਇਕੱਠੀਆਂ ਕਰਕੇ ਪੋਟਲੀਆਂ ਭਰੀ ਜਾ ਰਹੇ ਨੇ, ਪੋਟਲੀਆਂ ਭਰੀ ਜਾ ਰਹੇ ਨੇ ਠਿੱਕਰੀਆਂ ਤੋੜ ਤੋੜ ਕੇ। ਤੇ ਇਹ ਕਾਰੂ ਬਾਦਸ਼ਾਹ ਜਾ ਕੇ ਕਹਿਣ ਲੱਗਿਆ, ਹੇ ਸਾਧੂ ਜਨ, ਹੇ ਮਹਾਂਪੁਰਸ਼ੋ, ਇਹ ਠਿੱਕਰੀਆਂ ਕਿਉਂ ਇਕੱਠੀਆਂ ਕਰੀ ਜਾ ਰਹੇ ਹੋ ਤੁਸੀਂ, ਇਹ ਕਿਸ ਕੰਮ ਨੇ? ਤੇ ਮਹਾਰਾਜ ਕਹਿਣ ਲੱਗੇ, ਭਾਈ ਇਹ ਜੋ ਠਿੱਕਰੀਆਂ ਮੈਂ ਇਕੱਠੀਆਂ ਕਰੀ ਜਾ ਰਿਹਾ ਹਾਂ, ਇਹ ਮੈਂ ਆਪਣੇ ਨਾਲ ਲੈ ਕੇ ਜਾਣੀਆਂ ਨੇ। ਜਦੋਂ ਮੇਰੀ ਮੌਤ ਹੋਈ ਇਹ ਠਿੱਕਰੀਆਂ ਮੇਰੇ ਨਾਲ ਜਾਣਗੀਆਂ, ਪਰਲੋਕ ਦੇ ਵਿੱਚ ਨਾਲ ਲੈ ਕੇ ਜਾਣੀਆਂ ਨੇ ਇਹ ਠਿੱਕਰੀਆਂ, ਤਾਂ ਹੀ ਇਕੱਠੀਆਂ ਕਰੀ ਜਾ ਰਿਹਾ ਹਾਂ। ਤੇ ਕਾਰੂ ਬਾਦਸ਼ਾਹ ਹੱਸਣ ਲੱਗਿਆ, ਕਹਿਣ ਲੱਗਿਆ, ਹੇ ਮਹਾਂਪੁਰਸ਼ੋ, ਮੈਨੂੰ ਤੁਸੀਂ ਪਹੁੰਚੇ ਹੋਏ ਸਾਧੂ ਜਨ ਜਾਪਦੇ ਹੋ ਤੇ ਤੁਹਾਨੂੰ ਇਹ ਵੀ ਨਹੀਂ ਪਤਾ ਕਿ ਇਸ ਲੋਕ ਦਾ ਕੁਝ ਵੀ ਪਰਲੋਕ ਦੇ ਵਿੱਚ ਨਾਲ ਨਹੀਂ ਜਾਣਾ, ਇਹ ਸਭ ਕੁਝ ਇੱਥੇ ਹੀ ਰਹਿ ਜਾਣਾ ਹੈ। ਤੇ ਸਤਿਗੁਰੂ ਮਹਾਰਾਜ ਮੁਸਕਰਾਉਣ ਲੱਗੇ, ਕਹਿਣ ਲੱਗੇ, ਭਾਈ ਜੇ ਇਹ ਇੱਥੇ ਨਹੀਂ ਜਾਣਾ, ਇਹ ਠਿੱਕਰੀਆਂ ਇੱਥੇ ਹੀ ਪਈਆਂ ਰਹਿਣੀਆਂ ਨੇ, ਤੇ ਜਿਹੜਾ ਤੂੰ 40 ਗੰਜ ਜੋੜਿਆ ਹੈ ਧਨ, ਲੋਕਾਂ ਨੂੰ ਪਰੇਸ਼ਾਨ ਕਰਕੇ, ਲੋਕਾਂ ਤੋਂ ਲੁੱਟ-ਲੁੱਟ ਕੇ ਆਪਣੇ ਖਜ਼ਾਨੇ ਭਰੇ ਨੇ, ਉਹ ਕੀ ਕਰਨੇ ਨੇ? ਕੀ ਉਹ ਤੇਰੇ ਨਾਲ ਜਾਣਗੇ? ਕੀ ਤੇਰੇ ਪਿਤਾ ਪੁਰਖੇ ਤੇਰਾ ਜੋ ਧਨ ਤੇਰੇ ਕੋਲ ਹੈ, ਅੱਜ ਇਹ ਉਹਨਾਂ ਦਾ ਛੱਡਿਆ ਹੋਇਆ ਨਹੀਂ? ਕੀ ਉਹ ਨਾਲ ਲੈ ਕੇ ਗਏ ਨੇ ਆਪਣਾ ਧਨ? ਜੋ ਤੇਰੇ ਕੋਲ ਧਨ ਹੈ, ਇਹ ਉਹਨਾਂ ਦਾ ਧਨ ਤੇਰੇ ਕੋਲ ਪਹੁੰਚਿਆ, ਤੇਰੇ ਤੋਂ ਬਾਅਦ ਤੇਰੇ ਪੁੱਤਰ ਪੋਤਰੇ ਇਸ ਨੂੰ ਵਰਤਣਗੇ, ਤੇਰੇ ਨਾਲ ਕੁਝ ਨਹੀਂ ਜਾਣਾ। ਕਾਰੂ ਬਾਦਸ਼ਾਹ ਸੋਚਾਂ ਵਿੱਚ ਪੈ ਜਾਂਦਾ ਹੈ ਤੇ ਕਹਿਣ ਲੱਗਿਆ, ਮਹਾਰਾਜ ਮੈਥੋਂ ਬੜੀ ਭੁੱਲ ਹੋ ਗਈ, ਮੈਂ ਪ੍ਰਜਾ ਦੇ ਉੱਤੇ ਜ਼ੁਲਮ ਕਰ ਕਰਕੇ ਇਤਨਾ ਧਨ ਇਕੱਠਾ ਕੀਤਾ ਹੈ, ਇਹ ਮੇਰੇ ਨਾਲ ਨਹੀਂ ਨਿਭਣਾ, ਹੁਣ ਮੈਂ ਕੀ ਕਰਾਂ? ਪਛਤਾਵਾ ਕਰਦਾ ਹੈ ਆਪਣੇ ਕੀਤੇ ਕਰਮਾਂ ਦੇ ਉੱਤੇ। ਤੇ ਸਤਿਗੁਰੂ ਮਹਾਰਾਜ ਨੂੰ ਕਹਿਣ ਲੱਗਿਆ, ਹੇ ਮਹਾਂਪੁਰਸ਼ੋ, ਮੈਨੂੰ ਉਪਦੇਸ਼ ਦੇਵੋ ਕਿ ਹੁਣ ਮੈਂ ਕੀ ਕਰਾਂ। ਮੈਂ ਇਤਨੇ ਪਾਪਾਂ ਦੇ ਨਾਲ ਇਹ ਮਾਇਆ ਇਕੱਠੀ ਕੀਤੀ ਹੈ, ਲਾਲਚ ਵਸ਼ ਹੋ ਕੇ, ਅਹੰਕਾਰ ਵਸ਼ ਹੋ ਕੇ ਲੋਕਾਂ ਨੂੰ ਬੜਾ ਪਰੇਸ਼ਾਨ ਕੀਤਾ ਹੈ। ਤੇ ਸਤਿਗੁਰੂ ਮਹਾਰਾਜ ਕਹਿਣ ਲੱਗੇ, ਭਾਈ ਇਸ ਤਰ੍ਹਾਂ ਇਹ ਮਾਇਆ ਨਾਲ ਨਹੀਂ ਜਾਣੀ, ਨਾਲ ਜਾਣਾ ਹੈ ਕੀਤਾ ਹੋਇਆ ਦਾਨ, ਕੀਤਾ ਹੋਇਆ ਸਿਮਰਨ, ਉਸ ਪ੍ਰਭੂ, ਉਸ ਪਿਆਰੇ ਦੀ ਯਾਦ ਵਿੱਚ ਬਿਤਾਇਆ ਹੋਇਆ ਸਮਾਂ, ਇਹੀ ਨਾਲ ਜਾਣਾ ਹੈ। ਭਾਈ ਇਹ ਜੋ ਧਨ ਪਦਾਰਥ ਤੂੰ ਇਕੱਠਾ ਕੀਤਾ ਹੋਇਆ ਹੈ, ਇਹ ਇੱਥੇ ਹੀ ਰਹਿ ਜਾਣਾ ਹੈ, ਕੁਝ ਵੀ ਨਾਲ ਨਹੀਂ ਜਾਣਾ ਇਸ ਲੋਕ ਦਾ ਪਰਲੋਕ ਦੇ ਵਿੱਚ। ਤੂੰ ਇਸ ਤਰ੍ਹਾਂ ਕਰ, ਜਿਨ੍ਹਾਂ ਲੋਕਾਂ 'ਤੇ ਜ਼ੁਲਮ ਕਰ ਕਰਕੇ ਤੂੰ ਕੈਦ ਵਿੱਚ ਕੀਤਾ ਹੈ, ਧਨ ਪਦਾਰਥ ਖੋਹਿਆ ਹੈ, ਸਭਨਾਂ ਦਾ ਧਨ ਉਹਨਾਂ ਨੂੰ ਵਾਪਸ ਕਰ ਦੇ ਤੇ ਕੈਦ ਖਾਨੇ ਦੇ ਵਿੱਚੋਂ ਰਿਹਾ ਕਰ ਦੇ। ਕਾਰੂ ਬਾਦਸ਼ਾਹ ਨੇ ਸਾਰਿਆਂ ਨੂੰ ਰਿਹਾ ਕਰਕੇ ਉਹਨਾਂ ਦਾ ਧਨ ਪਦਾਰਥ ਜੋ ਜੋ ਵੀ ਹੋਇਆ ਹੈ ਸਭਨਾਂ ਨੂੰ ਵਾਪਸ ਕੀਤਾ। ਜਿਨ੍ਹਾਂ ਜਿਨ੍ਹਾਂ ਤੋਂ ਲੁੱਟ ਲੁੱਟ ਕੇ ਖਜ਼ਾਨੇ ਭਰੇ ਨੇ, ਸਭ ਵੰਡ ਦਿੱਤੇ ਖਜ਼ਾਨੇ। ਸਤਿਗੁਰੂ ਮਹਾਰਾਜ ਦੇ ਚਰਨੀ ਲੱਗਿਆ ਹੈ ਕਾਰੂ ਬਾਦਸ਼ਾਹ ਤੇ ਮਹਾਰਾਜ ਤੋਂ ਉਪਦੇਸ਼ ਮੰਗਦਾ ਹੈ ਕਿ ਸਤਿਗੁਰੂ ਮਹਾਰਾਜ ਆਪ ਜੀ ਕਿਰਪਾ ਕਰੋ, ਮੈਨੂੰ ਉਪਦੇਸ਼ ਬਖਸ਼ਿਸ਼ ਕਰੋ ਕਿ ਮੈਂ ਆਪਣੇ ਜੀਵਨ ਦੇ ਵਿੱਚ ਕੀ ਕਰਾਂ ਜੋ ਮੇਰਾ ਪਰਲੋਕ ਦੇ ਵਿੱਚ ਵੀ ਸਹਾਈ ਹੋਵੇ ਤੇ ਮੇਰੇ ਕੀਤੇ ਹੋਏ ਪਾਪਾਂ ਤੋਂ ਮੈਨੂੰ ਮੁਕਤੀ ਮਿਲ ਜਾਵੇ।
ਚਰਨਾਂ ਦੇ ਵਿੱਚ ਬੈਠਾ ਹੋਇਆ ਹੈ ਸਤਿਗੁਰੂ ਮਹਾਰਾਜ ਦੇ ਇਹ ਕਾਰੂ ਬਾਦਸ਼ਾਹ। ਤੇ ਸਤਿਗੁਰੂ ਮਹਾਰਾਜ ਉਪਦੇਸ਼ ਦਿੰਦੇ ਨੇ, ਭਾਈ ਉਸ ਪਰਮੇਸ਼ਰ ਦੇ ਨਾਮ ਦੇ ਨਾਲ ਜੁੜਨਾ ਕਰੋ, ਸਿਮਰਨ ਦੇ ਨਾਲ ਜੁੜਨਾ ਕਰੋ ਤੇ ਹੋਵੇ ਆਏ ਗਏ ਦੀ ਸੇਵਾ ਸੰਭਾਲ ਕਰਨੀ ਹੈ, ਸਾਧੂ ਜਨਾਂ ਦੀ ਸੇਵਾ ਕਰਨੀ ਹੈ, ਪ੍ਰਜਾ ਦੀ ਸੇਵਾ ਕਰਨੀ ਹੈ, ਸਭਨਾਂ ਦੇ ਦੁੱਖ ਸੁੱਖ ਸੁਣਨੇ ਨੇ ਭਾਈ। ਉਪਦੇਸ਼ ਦੇ ਰਹੇ ਨੇ ਸਤਿਗੁਰੂ ਮਹਾਰਾਜ। ਤੇ ਕਾਰੂ ਬਾਦਸ਼ਾਹ ਅੱਜ ਉਹ ਸਾਰਾ ਜੋ 40 ਗੰਜ ਧਨ ਜੋੜ ਕੇ ਰੱਖਿਆ ਹੈ, ਪ੍ਰਜਾ ਦੇ ਵਿੱਚ ਵੰਡ ਕੇ ਸਭਨਾਂ ਦਾ ਹਰਮਨ ਪਿਆਰਾ ਰਾਜਾ ਬਣਿਆ ਹੈ ਸਤਿਗੁਰੂ ਮਹਾਰਾਜ ਦੇ ਚਰਨੀ ਲੱਗਿਆ।